ਸੋ ਸਭ ਤੋਂ ਪਹਿਲਾਂ ਤਾਂ ਸਾਰੇ ਵਧਾਈ ਦਿਓ ਇਹਨਾਂ ਨੂੰ, ਕੰਗ੍ਰੈਚੁਲੇਸ਼ਨ ਕਰੋ ਸਾਰੇ। ਤਾੜੀਆਂ। ਸੋ ਸਾਡੀ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਬੇਨਤੀ ਹੈ ਕਿ ਗੁਰੂ ਸਾਹਿਬ ਇਸ ਪਰਿਵਾਰ ਦਾ ਸਾਥ ਇਸੇ ਤਰ੍ਹਾਂ ਬਣਾਈ ਰੱਖਣ, ਆਪਸੀ ਪਿਆਰ, ਮਿਲਵਰਤਨ, ਇਤਫਾਕ ਬਣਾ ਕੇ ਰੱਖਣ, ਜੀਵਨ ਦੇ ਵਿੱਚ ਖੁਸ਼ੀਆਂ ਦੇਣ, ਇਹੋ ਜਿਹੇ ਕਾਰਜਾਂ ਦੇ ਵਿੱਚ ਵੱਧ ਚੜ੍ਹ ਕੇ ਜਿਹੜਾ ਹਿੱਸਾ ਲੈਂਦੇ ਰਹਿਣ। ਅਚਨਚੇਤ ਹੀ ਇਹਨਾਂ ਦਾ ਅੱਜ ਪ੍ਰੋਗਰਾਮ ਬਣਿਆ। ਮੈਨੂੰ ਫੋਨ ਆਇਆ ਸਵੇਰੇ 9:30 ਵਜੇ ਵੀ ਕਹਿੰਦੇ ਅੱਜ ਇੱਦਾਂ ਸਾਡਾ ਐਨੀਵਰਸਰੀ ਹੈ ਤੇ ਮਨ ਕੀਤਾ ਵੀ ਤੁਹਾਡੇ ਸਕੂਲ ਹੀ ਜਾ ਕੇ ਆਪਾਂ ਸੈਲੀਬ੍ਰੇਟ ਕਰੀਏ। ਤੇ ਮੈਂ ਕਿਹਾ ਜੀ ਚਲੋ ਫਿਰ। ਉਹ ਖੜੇ ਪੈਰ ਹੀ ਜੋ ਵੀ ਕੁਛ ਹੋਇਆ, ਜਿਵੇਂ ਵੀ ਹੋਇਆ, ਫਿਰ ਤਾਂ ਤੁਹਾਡੇ ਕੋਲ ਆ ਗਏ ਨੇ। ਤੇ ਮੈਂ ਚਾਹਾਂਗਾ ਦੋ ਬਚਨ ਬੱਚਿਆਂ ਨਾਲ ਸਾਂਝੇ ਕਰੋ।
ਸੋ ਸਤਿ ਸ਼੍ਰੀ ਅਕਾਲ ਬੱਚੇ ਸਾਰਿਆਂ ਨੂੰ। ਮੈਂ ਸਿਰਫ ਇੱਕੋ ਗੱਲ ਕਰਨਾ ਚਾਹਾਂਗਾ, ਮੰਮੀਆਂ ਘਰ ਮੰਮੀ ਤਾਂ ਗੁੱਸਾ ਕਰਦੇ ਹੀ ਕਰਦੇ ਆ, ਮੈਡਮ ਵੀ ਗੁੱਸਾ ਕਰਦੇ ਨੇ, ਪਰ ਸਭ ਤੋਂ ਪਹਿਲਾਂ ਆਪਾਂ ਇਹ ਸੋਚ ਕੇ ਚੱਲਣਾ, ਸਾਡੀਆਂ ਇਹੀ ਮਾਵਾਂ ਨੇ ਜਿਨ੍ਹਾਂ ਨੇ ਸਾਨੂੰ ਊੜਾ ਐੜਾ ਸਿਖਾਇਆ, ਜਿਨ੍ਹਾਂ ਨੇ ਸਾਨੂੰ ਸਾਡਾ ਨਾਮ ਲਿਖਣਾ ਸਿਖਾਇਆ, ਠੀਕ ਹੈ। ਇਹ ਜਦੋਂ ਗੁੱਸਾ ਕਰਦੇ ਨੇ ਤੁਹਾਡੇ ਭਲੇ ਵਾਸਤੇ ਕਰਦੇ ਨੇ। ਹਮੇਸ਼ਾ ਅੱਜ ਤੋਂ ਬਾਅਦ ਵਾਹਿਗੁਰੂ ਜੀ ਦਾ ਨਾਮ ਲੈ ਕੇ ਕਿਸੇ ਨੇ ਗੁੱਸਾ ਮੈਡਮ ਦਾ ਨਹੀਂ ਕਰਨਾ। ਜੋ ਇਹ ਕਹਿਣਗੇ ਉਹਨੂੰ ਮੰਨਣਾ, ਕਿਉਂਕਿ ਸਿੱਖਿਆ ਦੇਣੀ ਸਭ ਤੋਂ ਵੱਡਾ ਗੁਰੂ ਧਰਮ ਹੈ। ਇਹ ਤੁਹਾਨੂੰ ਸਿੱਖਿਆ ਦਿੰਦੇ ਨੇ ਹਮੇਸ਼ਾ। ਇਹਨਾਂ ਦੀ ਜਿਹੜੀ ਦਿੱਤੀ ਸਿੱਖਿਆ ਤੁਸੀਂ ਆਪਣੇ ਆਪ 'ਤੇ ਨਿਰਭਰ ਕਰਕੇ ਤੇ ਉਹਨੂੰ ਵਰਤਣਾ ਵੀ ਆ। ਮੰਮੀ ਪਾਪਾ ਨੂੰ ਮੰਮੀ ਪਾਪਾ ਕਹਿੰਦੇ ਹੋ ਨਾ, ਇਹ ਵੀ ਤੁਹਾਡੀਆਂ ਮਾਵਾਂ ਨੇ। ਬੇਸ਼ੱਕ ਗੁੱਸਾ ਕਰਦੇ ਨੇ, ਗੁੱਸਾ ਤੁਹਾਡੇ ਭਲੇ ਵਾਸਤੇ ਹੈ ਬੇਟਾ, ਕਦੀ ਇਹਨਾਂ ਦਾ ਗੁੱਸਾ ਨਾ ਕਰਿਓ, ਠੀਕ ਹੈ? ਵਾਅਦਾ ਕਰਦੇ ਹੋ? ਜੈਕਾਰਾ ਛੱਡਿਓ ਹੁਣ। ਬੋਲੇ ਸੋ ਨਿਹਾਲ। ਜਿਹੜਾ ਜਿਹੜਾ ਮੇਰੀ ਗੱਲ ਨਾਲ ਖੁਸ਼ ਹੋਇਆ, ਅੱਜ ਤੋਂ ਬਾਅਦ ਜਿਹੜਾ ਮੇਰਾ ਕਹਿਣਾ ਮੰਨੇਗਾ, ਮੈਡਮ ਦਾ ਨਹੀਂ ਕਹਿਣਾ ਮੰਨੇਗਾ, ਉਹ ਹੱਥ ਕੀ ਖੜਾ ਕਰੋ, ਅਸੀਂ ਮੈਡਮ ਦਾ ਕਹਿਣਾ ਮੰਨਣਾ। ਚਲੋ ਵੀ ਸਾਰੇ ਹੱਥ ਖੜਾ ਕਰੋ, ਸਹੁੰ ਖਾਇਓ, ਕਹੋਗੇ ਨਾ? ਹਾਂ, ਖਾਣੀ ਬੇਟਾ। ਅੱਜ ਤੋਂ ਬਾਅਦ ਮੈਡਮ ਦਾ ਕਦੇ ਗੁੱਸਾ ਨਹੀਂ ਕਰਨਾ, ਜੋ ਮੈਡਮ ਕਹਿਣਗੇ ਉਹਨੂੰ ਮਾਨ ਸਨਮਾਨ ਸਮਝ ਕੇ ਮੰਨਣਾ, ਠੀਕ ਹੈ ਬੇਟਾ? ਹਾਂ, ਇਹੀ ਮਾਵਾਂ ਨੇ ਤੁਹਾਡੀਆਂ, ਪਰ ਇਹ ਗੁੱਸਾ ਕਰਨ ਵਾਲੀਆਂ ਮਾਵਾਂ ਨੇ ਤੁਹਾਨੂੰ ਸਿੱਖਿਆ ਦੇਣ ਵਾਸਤੇ, ਠੀਕ ਹੈ? ਚਲੋ ਧੰਨਵਾਦ। ਮੈਂ ਕਹਿੰਦਾ ਬੱਚਾ ਹਮੇਸ਼ਾ ਪੜ੍ਹੋ, ਅਫਸਰ ਬਣੋ, ਕੋਈ SSP ਬਣੇ, ਕੋਈ DIG ਬਣੇ, ਕੋਈ ਥਾਣੇਦਾਰ ਲੇਡੀਜ਼ ਪੁਲਿਸ ਬਣੇ ਹੈ। ਅੱਜ ਤੱਕ ਥਾਣੇਦਾਰ ਨਹੀਂ ਬਣਿਆ ਕੋਈ ਪੁੱਤ, ਠੀਕ ਹੈ? ਕੋਈ ਡਾਕਟਰ ਬਣੇਗਾ, ਕੁਛ ਨਾ ਕੁਛ ਬਣਨ ਦੀ ਸਮਰੱਥਾ ਰੱਖੋ। ਅੱਜ ਕੌਣ ਕੌਣ ਆਪਣੇ ਮੰਮੀ ਡੈਡੀ ਕਹੂਗਾ ਮੰਮੀ ਅੱਜ ਮੈਂ ਇਹ ਬਣਨਾ? ਕੌਣ ਕੌਣ ਕਹੂਗਾ? ਹੱਥ ਖੜੇ ਕਰੋ। ਕੀ ਕੀ ਬਣੋਗੇ? ਚੱਲ ਬੇਟਾ ਤੂੰ ਪਹਿਲਾਂ ਦੱਸ ਇੱਥੇ। ਹਾਂ ਬੇਟਾ ਤੂੰ ਹੱਥ, ਹਾਂ ਤੂੰ ਦੱਸ, ਇਹਨੂੰ ਕਹਿ ਰਿਹਾ ਬੇਟੀ ਨੂੰ, ਤੂੰ ਦੱਸ ਕੀ ਬਣੇਗੀ ਬੇਟਾ? ਕੀ ਮਨ ਹੈ ਤੇਰਾ?
ਟੀਚਰ ਦੱਸ ਦੇ, ਤੁਸੀਂ ਬਣਨਾ ਹੈ? ਟੀਚਰ? ਹਾਂ, ਵੈਰੀ ਗੁੱਡ। ਤਾੜੀ ਮਾਰੋ ਸਾਰੇ। ਜੇ ਟੀਚਰ ਬਣਨਾ ਹੈ ਨਾ ਤੇ ਕਲਾਸ ਦੀ ਮੋਨੀਟਰ ਅੱਜ ਤੋਂ ਬਾਅਦ ਤੂੰ ਹੋਣੀ ਚਾਹੀਦੀ ਆ। ਇੰਨਾ ਪੜ੍ਹਨਾ, ਠੀਕ ਹੈ ਪੁੱਤ? ਠੀਕ ਹੈ ਬੇਟਾ, ਚਲੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਠੀਕ ਹੈ।
ਸੋ ਬਹੁਤ ਬਹੁਤ ਧੰਨਵਾਦ ਸਿੱਖ ਵੀਰ ਜੀ ਦਾ। ਸੋ ਤੁਹਾਡੇ ਆਉਣ ਦੀ ਖੁਸ਼ੀ ਦੇ ਵਿੱਚ ਬੱਚਿਆਂ ਨੇ ਇੱਕਦਮ ਹੀ ਆਪਣਾ ਪ੍ਰੋਗਰਾਮ ਬਣਿਆ ਨਾ, ਕੁਛ ਕੁ ਬੱਚਿਆਂ ਨੇ ਆਪਣੇ ਹੱਥੀਂ ਤੁਹਾਡੇ ਵਾਸਤੇ ਗ੍ਰੀਟਿੰਗ ਕਾਰਡਸ ਬਣਾਏ ਨੇ ਤੇ ਮੈਂ ਬੇਨਤੀ ਕਰਾਂਗਾ ਬੱਚਿਆਂ ਨੂੰ ਜਿਨ੍ਹਾਂ ਨੇ ਬਣਾਏ ਨੇ ਪਹਿਲਾਂ ਇੱਧਰ ਆ ਜਾਓ ਸਾਰੇ। ਜਿਨ੍ਹਾਂ ਨੇ ਕਾਰਡ ਨਹੀਂ ਤਿਆਰ ਕੀਤੇ ਉਹ ਸਾਰੇ ਇੱਧਰ ਆ ਜਾਓ।
ਇਹ ਰੌਲਾ ਨਾ ਪਾਓ, ਆਰਾਮ ਨਾਲ ਨਿਕਲੇ ਆਓ। ਤਾਂ ਜਮੀ ਹੋ ਜਾਂਦੀ। ਚਲ ਚਲ, ਆਰਾਮ ਨਾਲ ਆ ਜਾਓ, ਆ ਜਾਓ, ਸ਼ਾਬਾਸ਼।
Those students make the card, please come on stage. Very good.
ਕੋਈ ਨਾ।
ਦੋਨਾਂ ਸਾਡੇ ਵੀਰ ਜੀ ਔਰ ਭਾਬੀ ਜੀ ਨੂੰ, ਸੁਭਾਗ ਜੋੜੀ ਨੂੰ ਸਾਡੇ ਸਕੂਲ ਵੱਲੋਂ ਭਾਈ ਸਾਹਿਬ ਹੁਣ ਸਿਰਪਾਊ ਭੇਟ ਕਰਨਗੇ। ਜਦੋਂ ਸਿਰਪਾਊ ਦੇਣਾ, ਸਾਰਿਆਂ ਨੇ ਜੈਕਾਰਾ ਛੱਡਣਾ, ਠੀਕ ਹੈ? ਆ ਵੀਡੀਓ ਸ਼ੂਟ ਕਰ ਲਓ ਬੇਟਾ। ਬੋਲੇ ਸੋ ਨਿਹਾਲ। ਪਰਮਾਤਮਾ ਇਹਨਾਂ ਦੋਨਾਂ ਨੂੰ, ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਪਰਮਾਤਮਾ ਇਹਨਾਂ ਦੋਨਾਂ ਜੀਆਂ ਦੇ ਵਿੱਚ ਪ੍ਰੇਮ, ਪਿਆਰ, ਇਤਫਾਕ ਬਣਾ ਕੇ ਰੱਖੇ ਤੇ ਅਸੀਂ ਅਰਦਾਸ ਕਰਦੇ ਹਾਂ ਇਹਨਾਂ ਦੀ ਫੈਮਿਲੀ ਵੱਡੀ ਹੋਵੇ ਥੋੜ੍ਹੀ ਜਿਹੀ। ਚਲੋ।
ਤੁਹਾਨੂੰ ਇੱਕ ਬੇਟਾ ਗੱਲ ਦੱਸਾਂ, ਮੇਰੇ ਕੋਲ ਤਿੰਨ ਬੇਟੀਆਂ ਨੇ, ਠੀਕ ਹੈ। ਇੱਕ ਆਪਣੀ ਪਲੱਸ 1 ਚ ਹੈ, ਦੂਜੀ 8 ਚ ਹੈ, ਤੀਜੀ ਇਹ ਬੇਟੀ ਹੈ ਮੇਰੀ, ਠੀਕ ਹੈ।
ਠੀਕ ਹੈ, ਅਸੀਂ ਆ ਗਏ ਫਿਰ।
ਹਾਂ, ਕਹਿੰਦੇ ਸਭ ਤੋਂ ਵੱਡਾ ਦਾਨ ਧੀ ਦਾਨ। ਮੈਂ ਰਾਜਾ, ਤਿੰਨ ਧੀਆਂ ਆਪਣੇ ਦਿੱਤੀਆਂ ਤੇ ਮੈਂ ਬਹੁਤ ਖੁਸ਼ ਹਾਂ।
ਦੋ ਬੇਟਾ ਕਾਰਡ ਦੋ, ਜਿਨ੍ਹਾਂ ਨੇ ਬਣਾਏ ਆ ਪਿਆਰ ਦੇ ਨਾਲ ਆਪਣੇ ਹੱਥੀਂ ਬੱਚਿਆਂ ਨੇ।
ਤੇਰੀ ਕਵਨ ਵਡਾਈ,
ਪਾਸ ਲੱਗ ਗਈ ਤੇਰੀ।
ਅੱਜ ਮੇਰੇ ਵੀਰ ਔਰ ਭਰਜਾਈ ਜੀ ਦਾ ਵਿਆਹ ਦਾ ਦਿਨ ਹੈ, ਐਨੀਵਰਸਰੀ ਦਾ। ਤੇ ਇਸ ਮੌਕੇ ਤੇ ਚਲੋ ਕੁਝ ਕੁ ਲਾਈਨਾਂ ਲਿਖੀਆਂ ਸੀਗੀਆਂ ਜਿਹੜੀਆਂ ਬਹੁਤ ਦੇਰ ਪਹਿਲਾਂ, ਅੱਜ ਉਹਨਾਂ ਨੂੰ ਜਾਗਰੂਕ ਕਰਨ ਵਾਸਤੇ ਸਮਾਂ ਮਿਲਿਆ, ਮੌਕਾ ਮਿਲਿਆ। ਇਹਦੀ ਹੈਡਿੰਗ ਹੈ ਕਿ ਫੇਸਬੁੱਕੀ ਵਿਆਹ। ਇਹਦੀ ਹੈਡਿੰਗ ਹੈ ਫੇਸਬੁੱਕੀ ਵਿਆਹ। ਮੁੰਡਾ ਹੋਇਆ ਜਵਾਨ, ਆਇਆ ਉਹਨੂੰ ਖਿਆਲ, ਪੇਚਾ ਪੈ ਜਾਵੇ ਮੇਰਾ ਸੋਹਣੀ ਜਿਹੀ ਕੁੜੀ ਦੇ ਨਾਲ। ਖੋਲੀ ਫੇਸਬੁੱਕ, ਭੇਜੀ ਫਰੈਂਡ ਰਿਕੁਐਸਟ, ਕੁੜੀ ਵੀ ਸੀ ਤੱਤੀ, ਉਹਨੇ ਵੀ ਝੱਟ ਕੀਤੀ ਐਕਸੈਪਟ। ਹੋਈ ਸ਼ੁਰੂ ਚੈਟਿੰਗ, ਦਿਨਾਂ 'ਚ ਗੂੜ੍ਹਾ ਪਿਆਰ ਹੋ ਗਿਆ।
ਘੱਟ ਕਰਿਓ ਆਵਾਜ਼ ਥੋੜੀ।
ਹੋਈ ਸ਼ੁਰੂ ਚੈਟਿੰਗ, ਦਿਨਾਂ 'ਚ ਗੂੜ੍ਹਾ ਪਿਆਰ ਹੋ ਗਿਆ।
ਪਹਿਲੇ ਬਟਨ।
ਮੁੰਡਾ ਕਹਿੰਦਾ ਮੈਨੂੰ ਤੇਰੇ ਤੇ ਰੱਬ ਜਿੰਨਾ ਐਤਬਾਰ ਹੋ ਗਿਆ। ਕੁੜੀ ਕਹੇ ਗੱਲਾਂ ਤੇਰੀਆਂ ਮੰਨਾਂ ਮੈਂ, ਹਰ ਝਿੜਕਾਂ ਮੈਂ ਸਹਿਆ ਕਰੂੰ। ਮੁੰਡਾ ਕਹੇ ਤੁਝ ਮੇ ਦਿਖਤਾ ਹੈ ਯਾਰਾ, ਤੁਝ ਮੇ ਰੱਬ ਦਿਖਤਾ ਹੈ ਯਾਰਾ, ਮੈਂ ਕਿਆ ਕਰੂੰ। ਕੁੜੀ ਕਹੇ ਤੇਰੀਆਂ ਗੱਲਾਂ ਮੰਨਾਂ ਮੈਂ, ਹਰ ਝਿੜਕਾਂ ਮੈਂ ਸਹਿਆ ਕਰੂੰ। ਮੁੰਡਾ ਕਹੇ ਤੁਝ ਮੇ ਰੱਬ ਦਿਖਤਾ ਹੈ ਯਾਰਾ, ਮੈਂ ਕਿਆ ਕਰੂੰ। ਹੁਣ ਨਹੀਂ ਰਹਿ ਹੁੰਦਾ ਇੱਕ ਦੂਜੇ ਤੋਂ ਬਗੈਰ, ਜਲਦੀ ਵਿਆਹ ਕੇ ਲੈ ਜਾ, ਕਰਾ ਦੁਨੀਆ ਦੀ ਸੈਰ। ਦੋਨਾਂ 'ਚ ਆਪਸੀ ਗੱਲਬਾਤ ਚੱਲ ਰਹੀ, ਕਨਵਰਸੇਸ਼ਨ ਹੈ ਨਾ। ਔਖੇ ਸੌਖੇ ਮੁੰਡੇ ਨੇ ਆਪਣੀ ਮਾਂ ਨੂੰ ਲਿਆ ਮਨਾ। ਔਖੇ ਸੌਖੇ ਮੁੰਡੇ ਨੇ ਆਪਣੀ ਮਾਂ ਨੂੰ ਲਿਆ ਮਨਾ, ਕਿਉਂਕਿ ਮਾਵਾਂ ਜਲਦੀ ਮੰਨ ਜਾਂਦੀਆਂ ਤੁਹਾਡੀਆਂ, ਪਿਓ ਮੰਨਦੇ ਨਹੀਂ ਹੈ ਨਾ। ਛਾਣ ਬੀਣ ਨਹੀਂ ਕੀਤੀ, ਰੱਖਿਆ ਝੱਟ ਮੰਗਣੀ ਤੇ ਪੱਟ ਵਿਆਹ। ਔਖੇ ਸੌਖੇ ਮੁੰਡੇ ਨੇ ਆਪਣੀ ਮਾਂ ਨੂੰ ਲਿਆ ਮਨਾ, ਛਾਣ ਬਾਣ ਨਹੀਂ ਕੀਤੀ, ਰੱਖਿਆ ਝੱਟ ਮੰਗਣੀ ਤੇ ਪੱਟ ਵਿਆਹ। ਖਾਨਦਾਨ ਨਹੀਂ ਵੇਖਿਆ, ਪਿਓ ਨੇ ਜਤਾਈ ਟੈਨਸ਼ਨ। ਖਾਨਦਾਨ ਨਹੀਂ ਵੇਖਿਆ, ਪਿਓ ਨੇ ਜਤਾਈ ਟੈਨਸ਼ਨ। ਬਾਪੂ ਫਿਕਰ ਨਾ ਕਰ, ਇਹ ਅੱਜ ਕੱਲ੍ਹ ਦੀ ਨਿਊ ਜਨਰੇਸ਼ਨ। ਮੁੰਡਾ ਕਹਿੰਦਾ ਬਾਪੂ ਨੂੰ ਫਿਕਰ ਨਾ ਕਰ, ਇਹ ਨਿਊ ਜਨਰੇਸ਼ਨ। ਹੋਇਆ ਵਿਆਹ ਤੇ ਸਾਰੀ ਦੁਨੀਆ ਨੇ ਖੁਸ਼ੀਆਂ ਮਨਾਈ। ਹੋਇਆ ਵਿਆਹ ਤੇ ਸਾਰਿਆਂ ਨੇ ਖੁਸ਼ੀ ਮਨਾਈ। ਲੋ ਜੀ ਹੁਣ ਸੁਣੋ, ਨਵੀਂ ਵਹੁਟੀ ਦੀ ਵਾਰੀ ਆਈ। ਨਵੀਂ ਵਹੁਟੀ ਨੇ ਆਂਦਿਆਂ ਹੀ ਆਪਣਾ ਰੂਪ ਦਿਖਾਤਾ। ਨਵੀਂ ਵਹੁਟੀ ਨੇ ਆਂਦਿਆਂ ਹੀ ਆਪਣਾ ਰੂਪ ਦਿਖਾਤਾ। ਚੜਿਆ ਸੀ ਵਿਆਹ ਦਾ ਚਾਅ, ਆਂਦੇ ਹੀ ਸਾਰਾ ਲਾਹਤਾ। ਮੁੰਡਾ ਰੋਹਬ ਮਾਰੇ ਕਿ ਚੱਲੇ ਮੇਰੀ ਸਰਦਾਰੀ। ਮੁੰਡਾ ਰੋਹਬ ਮਾਰੇ ਕਿ ਚੱਲੇ ਮੇਰੀ ਸਰਦਾਰੀ। ਕਿੱਥੋਂ ਰੋਹਬ ਚੱਲਿਓ ਠਹਿਰੀ ਅੱਜ ਕੱਲ੍ਹ ਦੀ ਨਾਰੀ। ਕਿੱਥੋਂ ਰੋਹਬ ਚੱਲਿਓ ਠਹਿਰੀ ਅੱਜ ਕੱਲ੍ਹ ਦੀ ਨਾਰੀ। ਆਖੇ ਮੁੰਡਾ ਜੀ ਕਹਿ ਨਾਲੇ ਸਿਰ ਢੱਕ, ਕਹਿੰਦੀ ਹੈ ਮੇਰੀ ਮਾਂ। ਕਹਿੰਦਾ ਨਾਲੇ ਜੀ ਕਹਿ ਸਿਰ ਢੱਕ, ਕਹਿੰਦੀ ਹੈ ਮੇਰੀ ਮਾਂ। ਕੁੜੀ ਕਹਿੰਦੀ ਮੈਂ ਤਾਂ ਪਾਣੀ ਐ ਜੀਨ, ਨਾਲੇ ਲਾਉਂਗੀ ਤੇਰਾ ਨਾਂ। ਨਾਲ ਮੈਂ ਤਾਂ ਪਾਣੀ ਐ ਜੀਨ, ਨਾਲ ਲਾਉਂਗੀ ਤੇਰਾ ਨਾਂ।
ਕਹਿੰਦਾ, ਜਲਦੀ ਉੱਠ, ਬਹੁਤ ਭੁੱਖ ਲੱਗੀ ਹੈ, ਬਣਾ ਲੈ ਨਾਸ਼ਤਾ। ਜਲਦੀ ਉੱਠ, ਬਹੁਤ ਭੁੱਖ ਲੱਗੀ ਹੈ, ਬਣਾ ਲੈ ਨਾਸ਼ਤਾ। ਕੁੜੀ ਕਹਿੰਦੀ, ਜਿਹਨੂੰ ਲੱਗੀ ਖਾ ਲਓ ਆਪੇ, ਕਿਤੇ ਤੁੰਨਾ ਮੈਂ ਤੇਰੀ ਨਾਸਾਂ 'ਚ ਪਾਸਤਾ। ਕਹਿੰਦੇ, ਜਿਹਨੂੰ ਲੱਗੀ ਖਾ ਲਓ ਆਪੇ, ਕਿਤੇ ਤੁੰਨਾ ਮੈਂ ਤੇਰੇ ਨਾਸਾਂ 'ਚ ਪਾਸਤਾ। ਘਰ ਆਏ ਪ੍ਰਾਹੁਣੇ ਨਵੀਂ ਨੂੰਹ ਨੂੰ ਵੇਖਣ, ਸਿਰ ਬੰਨ੍ਹ ਕੇ ਬਹਿ ਗਈ ਕਰੇ ਪੂਰੇ ਖੇਖਣ। ਆਏ ਸੀ ਸ਼ਗਨ ਦੇਣ, ਕਿੱਥੇ ਹੈ ਤੁਹਾਡੀ ਨੂੰਹ ਰਾਣੀ? ਆਏ ਸੀ ਸ਼ਗਨ ਦੇਣ, ਕਿੱਥੇ ਹੈ ਤੁਹਾਡੀ ਨੂੰਹ ਰਾਣੀ? ਚਾਹ ਤਾਂ ਬੜੀ ਦੂਰ ਦੀ ਗੱਲ ਹੈ, ਉਹਨੇ ਤੇ ਪੁੱਛਿਆ ਵੀ ਨਹੀਂ ਪਾਣੀ। ਚਾਹ ਤਾਂ ਬੜੀ ਦੂਰ ਦੀ ਗੱਲ ਹੈ, ਉਹਨੇ ਤੇ ਪੁੱਛਿਆ ਵੀ ਨਹੀਂ ਪਾਣੀ। ਮੁੰਡਾ ਅੱਗੇ ਗੱਲਾਂ ਬੜੀਆਂ ਮਾਰਦੀ ਸੀ, ਹੁਣ ਤੂੰ ਕਰਦੀ ਨਹੀਂ ਮੇਰਾ ਸਤਿਕਾਰ। ਪਹਿਲਾਂ ਗੱਲਾਂ ਬੜੀਆਂ ਮਾਰਦੀ ਸੀ, ਹੁਣ ਤੂੰ ਕਰਦੀ ਨਹੀਂ ਮੇਰਾ ਸਤਿਕਾਰ। ਕੁੜੀ ਕਹੇ, ਉਹ ਵੀ ਕਰ ਲਾਂਗੀ, ਪਹਿਲਾਂ ਸੰਭਾਲ ਤੂੰ ਸਾਰਾ ਘਰ ਬਾਰ। ਕਹਿੰਦੀ, ਉਹ ਵੀ ਕਰ ਲਾਂਗੇ, ਸੰਭਾਲ ਤੂੰ ਪਹਿਲਾਂ ਘਰ ਬਾਰ। ਮੈਂ ਚੱਲੀ ਆਂ ਮਾਰਕੀਟ, ਦਾਲ ਬਣਾ ਲਈ, ਨਾਲੇ ਗੁੰਨ ਕੇ ਰੱਖੀਂ ਆਟਾ। ਕਹਿੰਦੀ, ਮੈਂ ਚੱਲੀ ਆਂ ਮਾਰਕੀਟ, ਦਾਲ ਬਣਾ ਲਈ, ਨਾਲੇ ਗੁੰਨ ਕੇ ਰੱਖੀਂ ਆਟਾ। ਜ਼ੁਲਫਾਂ ਕਹਿ ਕੇ ਜਿਹੜਾ ਥੱਕਦਾ ਨਹੀਂ ਸੀ, ਉਹਨੂੰ ਹੁਣ ਜਾਪਣ ਲੱਗੇ ਝਾਟਾ। ਜ਼ੁਲਫਾਂ ਕਹਿ ਕੇ ਜਿਹੜਾ ਥੱਕਦਾ ਨਹੀਂ ਸੀ, ਉਹਨੂੰ ਹੁਣ ਜਾਪਣ ਲੱਗੇ ਝਾਟਾ। ਮੁੰਡਾ ਭਾਂਡੇ ਮਾਂਜੇ, ਪੋਚੇ ਮਾਰੇ, ਨਾਲੇ ਕੱਪੜੇ ਧੋਏ, ਰੋਟੀ ਵੀ ਆਪ ਪਕਾਏ, ਅੰਦਰੋਂ ਅੰਦਰੀ ਰੋਏ। ਭਾਂਡੇ ਮਾਂਜੇ, ਪੋਚੇ ਮਾਰੇ, ਨਾਲੇ ਕੱਪੜੇ ਧੋਏ, ਰੋਟੀ ਵੀ ਆਪ ਪਕਾਏ ਤੇ ਅੰਦਰੋਂ ਅੰਦਰੀ ਰੋਏ। ਮੁੰਡਾ ਕਿਹਨੂੰ ਕਹੇ, ਕਿਹਦੇ ਅੱਗੇ ਪਾਏ ਦੁਹਾਈ? ਪਿਓ ਕਹਿੰਦਾ, ਲੱਗਾ ਰਹਿ ਪੁੱਤਰਾ, ਇਹ ਮੁਸੀਬਤ ਤੂੰ ਆਪ ਹੀ ਗਲ ਪਾਈ। ਪਿਓ ਕਹਿੰਦਾ, ਲੱਗਾ ਰਹਿ ਪੁੱਤਰਾ, ਮੁਸੀਬਤ ਤੂੰ ਆਪ ਹੀ ਗਲ ਪਾਈ। ਕੁੜੀ ਆਪਣੀ ਮਾਂ ਨੂੰ ਲੱਗੀ ਆਪਣੇ ਦੁੱਖ ਸੁਣਾਉਣ, ਫੋਨ ਦਾ ਬਹਾਨਾ ਲਾ ਕੇ ਲੱਗੀ ਕਿਸੇ ਹੋਰ ਨਾਲ ਪੇਚਾ ਪਾਉਣ। ਕੁੜੀ ਆਪਣੀ ਮਾਂ ਨੂੰ ਲੱਗੀ ਆਪਣੇ ਦੁੱਖ ਸੁਣਾਉਣ, ਫੋਨ ਦਾ ਬਹਾਨਾ ਲਾ ਕੇ ਲੱਗੀ ਕਿਸੇ ਹੋਰ ਨਾਲ ਪੇਚਾ ਪਾਉਣ। ਪੇਕੇ ਜਾ ਕੇ ਬਹਿ ਗਈ, ਸਹੁਰੇ ਆਣਾ ਹੀ ਭੁੱਲ ਗਈ। ਪੇਕੇ ਜਾ ਕੇ ਬਹਿ ਗਈ, ਸਹੁਰੇ ਆਣਾ ਹੀ ਭੁੱਲ ਗਈ। ਮੁੰਡਾ ਲੈਣ ਗਿਆ ਸਹੁਰੇ, ਕੁੜੀ ਦੀ ਮਾਂ ਹੀ ਮੁੰਡੇ ਤੇ ਡੁੱਲ ਗਈ। ਆਖੇ ਮੁੰਡਾ, ਇਹਨੇ ਤਾਂ ਮੇਰਾ ਕੀਤਾ ਬਹੁਤ ਬੁਰਾ ਹਾਲ ਹੈ। ਮੁੰਡਾ ਆਖੇ, ਇਹਨੇ ਤਾਂ ਮੇਰਾ ਕੀਤਾ ਬਹੁਤ ਬੁਰਾ ਹਾਲ ਹੈ। ਸੱਸ ਕਹਿੰਦੀ, ਇਹਨੂੰ ਛੱਡ, ਤੇਰਾ ਮੇਰੇ ਬਾਰੇ ਕੀ ਖਿਆਲ ਹੈ? ਸੱਸ ਕਹਿੰਦੀ, ਇਹਨੂੰ ਛੱਡ, ਤੇਰਾ ਮੇਰੇ ਬਾਰੇ ਕੀ ਖਿਆਲ ਹੈ? ਮੈਂ ਜਵਾਈ ਹਾਂ ਤੁਹਾਡਾ, ਕੁਛ ਤੇ ਸ਼ਰਮ ਕਰੋ। ਮੈਂ ਜਵਾਈ ਹਾਂ ਤੁਹਾਡਾ, ਕੁਛ ਤੇ ਸ਼ਰਮ ਕਰੋ। ਜਵਾਈ ਪੁੱਤਾਂ ਵਾਂਗੂ ਹੁੰਦਾ ਹੈ, ਚੁੱਲੂ ਭਰ ਪਾਣੀ ਵਿੱਚ ਡੁੱਬ ਮਰੋ। ਮਾਂ ਦੇ ਨਾਲ ਮਿਲ ਕੇ ਕੁੜੀ ਨੇ ਐਸਾ ਚੱਕਰ ਚਲਾਇਆ, ਨੀਂਦ ਦੀਆਂ ਗੋਲੀਆਂ ਪਾ ਕੇ ਮੁੰਡੇ ਨੂੰ ਦੁੱਧ ਪਿਲਾਇਆ। ਮੁੰਡਾ ਸੌਂ ਗਿਆ ਘੂਕ ਜਦੋਂ ਵੱਜੇ ਰਾਤ ਦੇ 12, ਸੋਨਾ ਚਾਂਦੀ ਕੈਸ਼ ਲੈ ਕੇ ਕੁੜੀ ਹੋ ਗਈ 9 ਤੋਂ 11।
ਮੁੰਡਾ ਸੌਂ ਗਿਆ, ਘੂਕ ਜਦੋਂ ਵੱਜੇ ਰਾਤ ਦੇ 12, ਸੋਨਾ ਚਾਂਦੀ ਕੈਸ਼ ਲੈ ਕੇ ਕੁੜੀ ਹੋ ਗਈ 9 ਤੋਂ 11। ਸਵੇਰੇ ਉੱਠ ਕੇ ਵੇਖਿਆ ਮੁੰਡੇ ਨੂੰ ਪੈ ਗਈ ਟੈਨਸ਼ਨ। ਸਵੇਰੇ ਉੱਠ ਕੇ ਵੇਖਿਆ ਮੁੰਡੇ ਨੂੰ ਪੈ ਗਈ ਟੈਨਸ਼ਨ। ਕਹਿੰਦਾ ਪਿਓ, ਕਰ ਗਈ ਕੰਗਾਲ ਤੇਰੀ ਨਿਊ ਜਨਰੇਸ਼ਨ। ਪਿਓ ਕਹਿੰਦਾ, ਕਰ ਗਈ ਕੰਗਾਲ ਤੇਰੀ ਨਿਊ ਜਨਰੇਸ਼ਨ। ਮੁੰਡਾ ਪਛਤਾਏ ਰੋਏ ਤੇ ਆਪ ਆਪਣੇ ਹੱਥ ਮਰੋੜੇ। ਮੁੰਡਾ ਪਛਤਾਏ ਰੋਏ ਤੇ ਆਪਣੇ ਹੱਥ ਮਰੋੜੇ। ਹੋ ਗਿਆ ਪੂਰਾ ਨੰਗਾ, ਹੁਣ ਕੀ ਨਹਾਏ ਤੇ ਕੀ ਨਿਚੋੜੇ। ਪਿਓ ਰੌਲਾ ਪਾਉਂਦਾ ਰਹਿ ਗਿਆ, ਕਿਸ ਨੇ ਧਰੀ ਕੰਨੀ। ਪਿਓ ਰੌਲਾ ਪਾਉਂਦਾ ਰਹਿ ਗਿਆ, ਕਿਸ ਨੇ ਧਰੀ ਕੰਨੀ। ਖਾਨਦਾਨ ਵੇਖ ਲਓ, ਕਿਸ ਨੇ ਉਹਦੀ ਮੰਨੀ। ਜੋ ਗੱਲ ਮੰਨੇ ਨਾ ਮਾਂ ਬਾਪ ਦੀ, ਉਹ ਸੱਚੀ ਰੁੱਲ ਜਾਂਦਾ। ਗੌਰ ਕਰਨ ਵਾਲੀ ਗੱਲ ਹੈ, ਜੋ ਗੱਲ ਮੰਨੇ ਨਾ ਮਾਂ ਬਾਪ ਦੀ, ਉਹ ਸੱਚੀ ਰੁੱਲ ਜਾਂਦਾ। ਰਿਸ਼ਤੇ ਨਾਤੇ ਭੈਣ ਭਰਾ ਤਾਂ ਛੱਡੋ, ਉਹਨੂੰ ਤਾਂ ਰੱਬ ਵੀ ਭੁੱਲ ਜਾਂਦਾ। ਗੱਲਾਂ ਕੌੜੀਆਂ ਪਿਓ ਦੀਆਂ, ਗੱਲਾਂ ਕੌੜੀਆਂ ਪਿਓ ਦੀਆਂ, ਪਰ ਹੋਣ ਪੂਰੀਆਂ ਸੱਚੀਆਂ। ਪ੍ਰੀਤ ਜਿਹੜਾ ਮੰਨ ਲਏ, ਉਹ ਸਦਾ ਮਾਰੇ ਉਡਾਰੀਆਂ ਉੱਚੀਆਂ ਉੱਚੀਆਂ, ਉਹ ਸਦਾ ਮਾਰੇ ਉਡਾਰੀਆਂ ਉੱਚੀਆਂ ਉੱਚੀਆਂ। ਇਸ ਕਰਕੇ ਮਾਂ-ਬਾਪ ਨੂੰ ਪ੍ਰੈਫਰੈਂਸ ਸਭ ਤੋਂ ਪਹਿਲਾਂ ਦਿਓ। ਟੀਚਰ ਵੀ ਤੁਹਾਡੇ ਲਾਈਕ ਉਹਨਾਂ ਦੀ ਤਰ੍ਹਾਂ ਹੀ ਨੇ, ਜਿਵੇਂ ਤੁਹਾਡੇ ਪੇਰੈਂਟਸ ਨੇ। ਉਹਨਾਂ ਦਾ ਕਹਿਣਾ ਉਹ ਤੁਹਾਡੇ ਭਲੇ ਵਾਸਤੇ ਕਹਿੰਦੇ ਨੇ। ਮਾਂ ਦੀਆਂ ਗਾਲਾਂ ਘਿਓ ਦੀਆਂ ਲਾਲਾਂ, ਟੀਚਰ ਦੀਆਂ ਵੀ ਗਾਲਾਂ ਤੇ ਘਿਓ ਦੀਆਂ ਲਾਲਾਂ ਹੀ ਨੇ। ਅੱਜ ਦਾ ਟੀਚਰ ਦਾ ਤੁਹਾਨੂੰ ਕਿਹਾ ਡੰਡਾ ਪਿਆ ਹੋਇਆ, ਤੁਹਾਨੂੰ ਅੱਗੇ ਫਿਊਚਰ ਸਮਝ ਆਏਗਾ ਵੀ ਮੈਨੂੰ ਡੰਡਾ ਪਿਆ ਸੀ ਤਾਂ ਮੈਂ ਇਸ ਮੁਕਾਮ ਤੇ ਖੜਾ ਹੋਇਆ। ਠੀਕ ਹੈ ਨਾ? ਇਸ ਗੱਲ ਦਾ ਜਿਵੇਂ ਸੇਖੋਂ ਸਾਹਿਬ ਕਹਿ ਰਹੇ ਨੇ, ਗੁੱਸਾ ਨਾ ਕਰਿਆ ਕਰੋ ਟੀਚਰ ਦਾ, ਬਿਲਕੁਲ ਸਹੀ ਕਹਿ ਰਹੇ, ਅਸੀਂ ਪਹਿਲਾਂ ਤੁਹਾਨੂੰ ਕਹਿੰਦੇ ਹਾਂ।